ਰੰਗ ਸਾਂਵਲਾ ਸਾਂਵਲਾ, ਮੁੰਡਾ ਕਾਕਾ ਤੇਰਾ ਮੂੰਹ ਕਰੇ।
ਗੁਰਨਾਮੋ ਵਿਆਹ ਤੋਂ ਬਾਅਦ ਬਹੁਤ ਖੁਸ਼ ਸੀ। ਉਸਨੇ ਸਭ ਗੱਲਾਂ ਤੇ ਮਿੱਟੀ ਪਾ ਦਿੱਤੀ ਸੀ, ਸਗੋਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਘਰ ਦਾ ਸਾਰਾ ਕੰਮ ਧੰਦਾ ਗੁਰਨਾਮੋ ਆਪ ਕਰਦੀ ਸੀ। ਗੁਰਨਾਮੋ ਦਾ ਪਤੀ ਮਹਿੰਦਰ ਗੁਰਨਾਮੋ ਦਾ ਦੀਵਾਨਾ ਸੀ। ਗੁਰਨਾਮੋ ਦੀ ਹਰ ਗੱਲ ਮੰਨਦਾ ਸੀ। ਗੁਰਨਾਮੋ ਦੇ ਕਹਿਣ ਤੇ ਸ਼ਰਾਬ ਵੀ ਨਹੀਂ ਪੀਂਦਾ ਸੀ। ਹਰ ਵੇਲੇ ਗੁਰਨਾਮੋ ਨੂੰ ਵੇਖਦਾ ਰਹਿੰਦਾ ਸੀ, ਕਿਉਂਕਿ ਗੁਰਨਾਮੋ ਬਹੁਤ ਸੋਹਣੀ ਸੀ। ਮਹਿੰਦਰ ਖੇਤੀ ਦਾ ਕੰਮ ਕਰਦਾ ਸੀ। ਮਹਿੰਦਰ ਦੇ ਘਰ ਕੋਈ ਵੀ ਘਾਟ ਨਹੀਂ ਸੀ, ਸਗੋਂ ਰੱਬ ਦਾ ਦਿੱਤਾ ਸਭ ਕੁਝ ਸੀ। ਜ਼ਿੰਦਗੀ ਵਧੀਆ ਚੱਲ ਰਹੀ ਸੀ ਤੇ ਦੋ ਕੁ ਸਾਲ ਬਾਅਦ ਗੁਰਨਾਮੋ ਦੇ ਘਰ ਇੱਕ ਧੀ ਨੇ ਜਨਮ ਲਿਆ। ਗੁਰਨਾਮੋ ਦੀ ਧੀ ਬਹੁਤ ਸੋਹਣੀ ਸੁਨੱਖੀ ਸੀ, ਜਮਾਂ ਹੀ ਗੁਰਨਾਮੋ ਨਾਲ ਦੀ ਸੀ। ਗੁਰਨਾਮੋ ਨੇ ਆਪਣੀ ਧੀ ਦਾ ਨਾਂ ਗੁਰਮਨ ਰੱਖਿਆ ਸੀ। ਜਦੋਂ ਗੁਰਨਾਮੋ ਦੇ ਘਰ ਧੀ ਹੋਈ ਤਾਂ ਮਹਿੰਦਰ ਦੇ ਘਰ ਫਸਲ ਦੇ ਢੇਰ ਲੱਗ ਗਏ, ਕੋਈ ਕਮੀ ਨਾ ਰਹੀ ਘਰ ਵਿੱਚ ਕਿਸੇ ਵੀ ਚੀਜ਼ ਦੀ। ਗੁਰਨਾਮੋ ਤੇ ਮਹਿੰਦਰ ਨੇ ਆਪਣੀ ਧੀ ਦਾ ਵਧੀਆ ਪਾਲਣ ਪੋਸ਼ਣ ਕੀਤਾ। ਗੁਰਨਾਮੋ ਨੂੰ ਸੀ ਕਿ ਉਸਦੀ ਧੀ ਵਧੀਆ ਸਕੂਲ ਵਿੱਚ ਪੜ੍ਹੇ, ਕਿਉਂਕਿ ਗੁਰਨਾਮੋ ਦੀ ਪੜ੍ਹਾਈ ਦਾ ਸੁਪਨਾ ਗਰੀਬੀ ਨੇ ਮਾਰ ਦਿੱਤਾ। ਗੁਰਨਾਮੋ ਨੂੰ ਸੀ ਕਿ ਮੇਰੀ ਧੀ ਨਾਲ ਉਹ ਨਾ ਹੋਵੇ ਜੋ ਮੇਰੇ ਨਾਲ ਹੋਈ ਸੀ। ਗੁਰਨਾਮੋ ਨੇ ਗੁਰਮਨ ਨੂੰ ਵਧੀਆ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਲਗਾਇਆ ਗਿਆ। ਫਿਰ ਚਾਰ ਕੁ ਸਾਲਾਂ ਬਾਅਦ ਮਹਿੰਦਰ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਸਾਰੇ ਪਿੰਡ ਦੇ ਵਿੱਚ ਪਤਾਸੇ ਵੰਡੇ, ਸਾਰੇ ਕਿਤੇ ਸੁੱਖਾਂ ਸੀਰਨੀਆਂ ਦਿੱਤੀਆਂ ਗਈਆਂ। ਗੁਰਨਾਮੋ ਦਾ ਪੁੱਤਰ ਵੀ ਗੁਰਨਾਮੋ ਵਾਂਗ ਸੋਹਣਾ ਸੀ, ਰੰਗ ਗੋਰਾ, ਤਿੱਖਾ ਨੱਕ ਸੀ। ਗੁਰਨਾਮੋ ਬਹੁਤ ਹੀ ਖੁਸ਼ ਸੀ ਕਿ ਉਸਦੇ ਘਰ ਪੁੱਤਰ ਪੈਦਾ ਹੋਇਆ। ਗੁਰਨਾਮੋ ਨੇ ਆਪਣੇ ਪੁੱਤਰ ਦਾ ਨਾਮ ਸੁਖਮਨ ਰੱਖਿਆ, ਕਿਉਂਕਿ ਸੁੱਖਾ ਸੁੱਖ ਕੇ ਲਿਆ ਸੀ। ਸੁਖਮਨ ਦਾ ਪਾਲਣ ਪੋਸ਼ਣ ਵਧੀਆ ਕੀਤਾ ਗਿਆ, ਉਸ ਨੂੰ ਹਰ ਇੱਕ ਸਹੂਲਤ ਦਿੱਤੀ ਗਈ। ਫਿਰ ਸੁਖਮਨ ਨੂੰ ਵੀ ਆਪਣੀ ਭੈਣ ਗੁਰਮਨ ਨਾਲ ਹੀ ਸਕੂਲ ਵਿੱਚ ਲਗਾਇਆ ਗਿਆ। ਦੋਨੇ ਭੈਣ ਭਰਾ ਇਕੱਠੇ ਸਕੂਲ ਜਾਂਦੇ ਸੀ। ਗੁਰਮਨ ਤਾਂ ਪੜ੍ਹਾਈ ਵਿੱਚ ਹੁਸ਼ਿਆਰ ਸੀ, ਪਰ ਸੁਖਮਨ ਦਾ ਪੜ੍ਹਾਈ ਵਿੱਚ ਘੱਟ ਧਿਆਨ ਸੀ। ਇੱਕ ਦਿਨ ਐਸਾ ਆਇਆ ਕਿ ਮਹਿੰਦਰ ਦੀ ਕਾਰ ਐਕਸੀਡੈਂਟ ਵਿੱਚ ਮੌਤ ਹੋ ਜਾਂਦੀ ਹੈ। ਗੁਰਨਾਮੋ ਦੀਆਂ ਖੁਸ਼ੀਆਂ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ, ਜੋ ਉਸ ਦੀ ਹੱਸਦੀ ਖੇਡਦੀ ਜ਼ਿੰਦਗੀ ਤਬਾਹ ਹੋ ਗਈ। ਗੁਰਨਾਮੋ ਹਰ ਵੇਲੇ ਝੁਰਦੀ ਰਹਿੰਦੀ ਸੀ, ਬਹੁਤ ਰੋਂਦੀ ਸੀ, ਕੀ ਬਣੂ ਸਾਡਾ? ਗੁਰਨਾਮੋ ਨੇ ਸੋਚਿਆ ਵੀ ਮੈਂ ਆਪਣੇ ਸਹੁਰੇ ਦੇ ਸਹਾਰੇ ਦਿਨ ਕੱਢ ਲਊਂ, ਪਰ ਗੁਰਨਾਮੋ ਦਾ ਸਹੁਰਾ ਵੀ ਆਪਣੇ ਪੁੱਤਰ ਦੇ ਦੁੱਖ ਵਿੱਚ ਇਸ ਦੁਨੀਆ ਤੋਂ ਚੱਲ ਵਸਿਆ। ਗੁਰਨਾਮੋ ਦੀ ਜ਼ਿੰਦਗੀ ਵਿੱਚ ਹੋਰ ਵੀ ਹਨੇਰਾ ਛਾ ਗਿਆ। ਹੁਣ ਰਾਤਾਂ ਵੀ ਖਾਣ ਨੂੰ ਆਉਂਦੀਆਂ ਸੀ, ਦਿਨ ਤਾਂ ਨਿਕਲ ਜਾਂਦਾ ਸੀ। ਗੁਰਨਾਮੋ ਨੇ ਆਪਣੀ ਮਾਂ ਨੂੰ ਆਪਣੇ ਕੋਲ ਬੁਲਾਇਆ। ਗੁਰਨਾਮੋ ਦੀ ਮਾਂ ਵਿਸ਼ਨੂੰ ਆਪਣੀ ਧੀ ਕੋਲ ਮਹੀਨਾ ਮਹੀਨਾ ਲਗਾ ਜਾਂਦੀ ਸੀ। ਗੁਰਨਾਮ ਦੀ ਸਕੂਲ ਦੀ ਪੜ੍ਹਾਈ ਪੂਰੀ ਹੋ ਗਈ ਸੀ। ਗੁਰਨਾਮ ਨੇ ਆਪਣੀ ਮਾਂ ਨੂੰ ਕਿਹਾ, ਮੇਰੀਆਂ ਸਹੇਲੀਆਂ ਹੋਸਟਲ ਵਿੱਚ ਰਹਿਣਗੀਆਂ, ਮੈਂ ਵੀ ਕਾਲਜ ਉਹਨਾਂ ਨਾਲ ਹੀ ਲੱਗਣਾ ਹੈ। ਫਿਰ ਗੁਰਨਾਮੋ ਨੂੰ ਆਪਣਾ ਧੀ ਦਾ ਸੁਪਨਾ ਪੂਰਾ ਕਰਨ ਲਈ ਗੁਰਮਨ ਨੂੰ ਕਾਲਜ ਸ਼ਹਿਰ ਵਿੱਚ ਲਗਾਇਆ ਗਿਆ। ਗੁਰਨਾਮੋ ਨੂੰ ਸੀ ਮੇਰੀ ਸੋਹਣੀ ਧੀ ਕਿਤੇ ਅਨਪੜ੍ਹ ਨੂੰ ਨਾ ਵਿਆਹੀ ਜਾਵੇ। ਸੁਖਮਨ ਅਜੇ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਗੁਰਮਨ ਨੂੰ ਹੋਸਟਲ ਜਾਣ ਦੀ ਕਾਹਲੀ ਸੀ, ਬਹੁਤ ਖੁਸ਼ ਸੀ।